ਆਪਾਂ ਸਾਰੇ ਜਾਣਦੇ ਹਾਂ ਕਿ ਹਰ ਜੀਵਤ ਚੀਜ਼ ਦੀ ਸਭ ਤੋਂ ਛੋਟੀ ਇਕਾਈ ਸੈੱਲ ਹੈ, ਪਰ ਕਦੇ ਸੋਚਿਆ ਹੈ, ਜਿਵੇਂ ਇੱਕ ਇੱਕ ਇੱਟ ਜੋੜ ਕੇ ਪੂਰਾ ਘਰ ਬਣ ਜਾਂਦਾ ਹੈ, ਉਸੇ ਤਰ੍ਹਾਂ ਜਦੋਂ ਸੈੱਲ ਇਕੱਠੇ ਹੁੰਦੇ ਹਨ ਤਾਂ ਉਹ ਕੀ ਬਣਾਉਂਦੇ ਹਨ? ਚਲੋ ਅੱਜ ਆਪਾਂ ਜੀਵਨ ਦੇ ਇਸ ਤੋਂ ਅਗਲੇ ਪੱਧਰ, ਯਾਨੀ ਟਿਸ਼ੂਆਂ ਦੀ ਦੁਨੀਆ ਵਿੱਚ ਚੱਲਦੇ ਹਾਂ। ਇਹ ਉਹ ਖਾਸ ਟੀਮਾਂ ਨੇ ਜੋ ਸਾਡੇ ਸਰੀਰ ਨੂੰ ਬਣਾਉਂਦੀਆਂ ਤੇ ਚਲਾਉਂਦੀਆਂ ਹਨ। ਹੈ ਨਾ ਕਮਾਲ ਦਾ ਸਵਾਲ? ਦੇਖੋ, ਇੱਕ ਸੈੱਲ ਵਾਲਾ ਜੀਵ ਜਿਵੇਂ ਅਮੀਬਾ, ਉਹ ਤਾਂ ਇੱਕ ਸੁਪਰ ਸੈੱਲ ਵਰਗਾ ਹੁੰਦਾ ਹੈ। ਖਾਣਾ, ਪੀਣਾ, ਹਿਲਣਾ, ਸਾਹ ਲੈਣਾ, ਸਾਰੇ ਕੰਮ ਉਹ ਇਕੱਲਾ ਹੀ ਕਰ ਲੈਂਦਾ ਹੈ। ਪਰ ਸਾਡੇ ਵਰਗੇ ਜੀਵਾਂ ਵਿੱਚ ਜਿੱਥੇ ਅਰਬਾਂ ਖਰਬਾਂ ਸੈੱਲ ਨੇ, ਉੱਥੇ ਭਲਾ ਇੱਕ ਸੈੱਲ ਸਾਰਾ ਕੰਮ ਕਿਵੇਂ ਸੰਭਾਲ ਸਕਦਾ ਹੈ? ਇਹ ਤਾਂ ਹੋ ਹੀ ਨਹੀਂ ਸਕਦਾ।
ਇਸ ਦਾ ਜਵਾਬ ਨਾ ਇੱਕ ਬੜੇ ਸਿੱਧੇ ਸਾਦੇ ਅਸੂਲ ਵਿੱਚ ਛੁਪਿਆ ਹੈ, ਕੰਮ ਦੀ ਵੰਡ। ਸੋਚੋ, ਜਿਵੇਂ ਇੱਕ ਫੈਕਟਰੀ ਵਿੱਚ ਕੋਈ ਪੈਕਿੰਗ ਕਰਦਾ, ਕੋਈ ਮਸ਼ੀਨ ਚਲਾਉਂਦਾ, ਬਿਲਕੁਲ ਉਸੇ ਤਰ੍ਹਾਂ ਸਾਡੇ ਸਰੀਰ ਵਿੱਚ ਮਾਂਸਪੇਸ਼ੀ ਦੇ ਸੈੱਲ ਸਿਰਫ ਸੁੰਗੜਨ ਤੇ ਫੈਲਣ ਦਾ ਕੰਮ ਕਰਦੇ ਨੇ, ਜਦਕਿ ਨਸਾਂ ਦੇ ਸੈੱਲ ਬਿਜਲੀ ਦੀ ਤੇਜ਼ੀ ਨਾਲ ਸੁਨੇਹੇ ਭੇਜਦੇ ਨੇ। ਹਰ ਟੀਮ ਦਾ ਆਪਣਾ ਇੱਕ ਖਾਸ ਕੰਮ ਹੁੰਦਾ ਹੈ ਤੇ ਇਸੇ ਕਰਕੇ ਪੂਰਾ ਸਿਸਟਮ ਵਧੀਆ ਚੱਲਦਾ ਹੈ।
ਅਤੇ ਬਸ ਇਹੀ ਤਾਂ ਹੈ ਇੱਕ ਟਿਸ਼ੂ ਦੀ ਅਸਲ ਪਰਿਭਾਸ਼ਾ। ਇਹ ਸਿਰਫ ਸੈੱਲਾਂ ਦਾ ਕੋਈ ਢੇਰ ਨਹੀਂ, ਬਲਕਿ ਇੱਕ ਸੰਗਠਿਤ ਟੀਮ ਹੈ ਜਿਸ ਦਾ ਇੱਕੋ ਇੱਕ ਮਕਸਦ ਹੈ। ਸਾਡਾ ਖੂਨ, ਸਾਡੀਆਂ ਮਾਸਪੇਸ਼ੀਆਂ, ਇੱਥੋਂ ਤੱਕ ਕਿ ਪੌਦਿਆਂ ਵਿੱਚ ਪਾਣੀ ਪਹੁੰਚਾਉਣ ਵਾਲੀਆਂ ਨਾਲੀਆਂ, ਇਹ ਸਭ ਕੁਝ ਟਿਸ਼ੂ ਹੀ ਤਾਂ ਹੈ।
ਪਰ ਇੱਕ ਗੱਲ ਸੋਚੋ, ਕੀ ਇੱਕ ਦਰਖਤ ਤੇ ਇੱਕ ਸ਼ੇਰ ਵਿੱਚ ਇੱਕੋ ਜਿਹੇ ਟਿਸ਼ੂ ਹੋ ਸਕਦੇ ਨੇ? ਬਿਲਕੁਲ ਵੀ ਨਹੀਂ। ਪੌਦੇ ਇੱਕੋ ਜਗ੍ਹਾ ਤੇ ਖੜੇ ਰਹਿੰਦੇ ਨੇ, ਇਸ ਲਈ ਉਹਨਾਂ ਨੂੰ ਮਜ਼ਬੂਤ ਸਹਾਰਾ ਦੇਣ ਵਾਲੇ ਟਿਸ਼ੂ ਚਾਹੀਦੇ ਨੇ ਤਾਂ ਜੋ ਉਹ ਤੂਫਾਨਾਂ ਵਿੱਚ ਵੀ ਸਿੱਧੇ ਖੜੇ ਰਹਿ ਸਕਣ। ਦੂਜੇ ਪਾਸੇ ਜਾਨਵਰ ਭੋਜਨ ਲਈ ਇੱਧਰ-ਉੱਧਰ ਭੱਜਦੇ ਨੇ, ਇਸ ਲਈ ਉਹਨਾਂ ਦੇ ਟਿਸ਼ੂ ਜ਼ਿਆਦਾ ਜੀਵਿਤ, ਲਚਕੀਲੇ ਤੇ ਊਰਜਾ ਨਾਲ ਭਰਪੂਰ ਹੁੰਦੇ ਨੇ।
ਤਾਂ ਫਿਰ ਚਲੋ ਇਸ ਸਫ਼ਰ ਦੀ ਸ਼ੁਰੂਆਤ ਪੌਦਿਆਂ ਦੇ ਟਿਸ਼ੂਆਂ ਨਾਲ ਕਰਦੇ ਹਾਂ, ਉਹ ਢਾਂਚੇ ਜਿਹੜੇ ਉਹਨਾਂ ਨੂੰ ਵਧਣ ਫੁੱਲਣ ਤੇ ਮਜ਼ਬੂਤੀ ਨਾਲ ਖੜੇ ਰਹਿਣ ਵਿੱਚ ਮਦਦ ਕਰਦੇ ਨੇ। ਪੌਦੇ ਦੇ ਵਾਧੇ ਦਾ ਇੰਜਨ ਹੁੰਦਾ ਹੈ ਮੈਰਿਸਟਮ। ਇਹ ਉਹ ਥਾਂ ਹੈ ਜਿੱਥੇ ਸੈੱਲ ਲਗਾਤਾਰ ਵੰਡਦੇ ਰਹਿੰਦੇ ਨੇ ਤੇ ਪੌਦਾ ਵੱਡਾ ਹੁੰਦਾ ਹੈ। ਐਪੀਕਲ ਮੈਰਿਸਟਮ ਟਾਹਣੀ ਦੇ ਸਿਰੇ ਤੇ ਜੜ ਦੇ ਹੇਠਾਂ ਹੁੰਦਾ ਹੈ, ਜੋ ਪੌਦੇ ਦਾ ਕੱਦ ਵਧਾਉਂਦਾ ਹੈ। ਲੈਟਰਲ ਮੈਰਿਸਟਮ ਤਣੇ ਨੂੰ ਚੌੜਾ ਕਰਕੇ ਮਜ਼ਬੂਤ ਬਣਾਉਂਦਾ ਹੈ ਤੇ ਇੰਟਰਕੈਲਰੀ ਮੈਰਿਸਟਮ ਟਾਹਣੀਆਂ ਤੇ ਪੱਤਿਆਂ ਦੇ ਵਾਧੇ ਵਿੱਚ ਮਦਦ ਕਰਦਾ ਹੈ।
ਪਰ ਜਦੋਂ ਇਹ ਵਧਣ ਵਾਲੇ ਸੈੱਲ ਵੱਢਣਾ ਬੰਦ ਕਰ ਦਿੰਦੇ ਨੇ ਤਾਂ ਫਿਰ ਕੀ ਹੁੰਦਾ ਹੈ? ਉਦੋਂ ਉਹ ਵਿਭਿੰਨਤਾ ਨਾਂ ਦੀ ਇੱਕ ਪ੍ਰਕਿਰਿਆ ਵਿੱਚੋਂ ਲੰਘਦੇ ਨੇ। ਮਤਲਬ ਉਹ ਇੱਕ ਖਾਸ ਕੰਮ ਚੁਣ ਲੈਂਦੇ ਨੇ, ਆਪਣਾ ਰੂਪ ਬਦਲਦੇ ਨੇ ਤੇ ਸਥਾਈ ਟਿਸ਼ੂ ਬਣ ਜਾਂਦੇ ਨੇ। ਕਹਿ ਲੋ ਕਿ ਉਹ ਆਪਣੀ ਨੌਕਰੀ ਵਿੱਚ ਪੱਕੇ ਤੇ ਮਾਹਿਰ ਹੋ ਜਾਂਦੇ ਨੇ।
ਅੱਛਾ, ਇਹ ਜਿਹੜੇ ਸਥਾਈ ਟਿਸ਼ੂ ਨੇ, ਇਹ ਵੀ ਅੱਗੇ ਦੋ ਤਰ੍ਹਾਂ ਦੇ ਹੁੰਦੇ ਨੇ। ਪਹਿਲੇ ਨੇ ਸਧਾਰਨ ਟਿਸ਼ੂ, ਜਿਨ੍ਹਾਂ ਵਿੱਚ ਸਾਰੇ ਸੈੱਲ ਇੱਕੋ ਜਿਹੇ ਹੁੰਦੇ ਨੇ। ਚਲੋ ਇਹਨਾਂ ਦੀਆਂ ਤਿੰਨ ਮੁੱਖ ਕਿਸਮਾਂ ਨੂੰ ਸਮਝੀਏ: ਪੈਰਨਕਾਈਮਾ, ਕੋਲਿਨਕਾਈਮਾ ਅਤੇ ਸਕਲੇਰਨਕਾਈਮਾ।
ਦੇਖੋ, ਜੇ ਪੈਰਨਕਾਈਮਾ ਪੌਦੇ ਦਾ ਸਟੋਰ ਰੂਮ ਹੈ, ਜਿੱਥੇ ਭੋਜਨ ਤੇ ਪਾਣੀ ਜਮ੍ਹਾਂ ਹੁੰਦਾ, ਤਾਂ ਸਕਲੈਰਨਕਾਈਮਾ ਉਸ ਦਾ ਸੁਰੱਖਿਆ ਕਵਚ ਹੈ। ਇਹ ਪੌਦੇ ਨੂੰ ਸਖਤ ਤੇ ਮਜ਼ਬੂਤ ਬਣਾਉਂਦਾ ਹੈ। ਕਦੇ ਨਾਰੀਅਲ ਦਾ ਸਖਤ ਖੋਪਾ ਦੇਖਿਆ? ਉਹ ਪੂਰਾ ਦਾ ਪੂਰਾ ਸਕਲੈਰਨਕਾਈਮਾ ਟਿਸ਼ੂ ਹੀ ਤਾਂ ਹੈ।
ਪੌਦੇ ਦੀ ਸਭ ਤੋਂ ਬਾਹਰਲੀ ਪਰਤ ਨੂੰ ਐਪੀਡਰਮਿਸ ਕਹਿੰਦੇ ਨੇ, ਜੋ ਉਸ ਦੀ ਰੱਖਿਆ ਕਰਦੀ ਹੈ। ਪਰ ਪੱਤਿਆਂ ਤੇ ਇਸ ਪਰਤ ਵਿੱਚ ਨਿੱਕੇ-ਨਿੱਕੇ ਛੇਕ ਹੁੰਦੇ ਨੇ, ਜਿਨ੍ਹਾਂ ਨੂੰ ਸਟੋਮਾਟਾ ਕਹਿੰਦੇ ਨੇ। ਇਹ ਇੱਕ ਤਰ੍ਹਾਂ ਨਾਲ ਪੌਦੇ ਦੇ ਨੱਕ ਤੇ ਮੂੰਹ ਵਾਂਗ ਕੰਮ ਕਰਦੇ ਨੇ, ਜਿਸ ਨਾਲ ਉਹ ਗੈਸਾਂ ਦਾ ਆਦਾਨ-ਪ੍ਰਦਾਨ ਕਰਦਾ ਹੈ ਤੇ ਵਾਧੂ ਪਾਣੀ ਬਾਹਰ ਕੱਢਦਾ ਹੈ।
ਹੁਣ ਗੱਲ ਕਰਦੇ ਹਾਂ ਗੁੰਝਲਦਾਰ ਟਿਸ਼ੂਆਂ ਦੀ। ਇਹ ਵੱਖ-ਵੱਖ ਕਿਸਮਾਂ ਦੇ ਸੈੱਲਾਂ ਦੀਆਂ ਟੀਮਾਂ ਨੇ ਜੋ ਮਿਲ ਕੇ ਇੱਕ ਬਹੁਤ ਵੱਡਾ ਕੰਮ ਕਰਦੀਆਂ ਨੇ, ਪੌਦੇ ਦੇ ਅੰਦਰ ਚੀਜ਼ਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾਉਣਾ। ਸਮਝ ਲਓ, ਇਹ ਪੌਦੇ ਦਾ ਆਪਣਾ ਹਾਈਵੇ ਸਿਸਟਮ ਹੈ।
ਇਸ ਹਾਈਵੇ ਦੇ ਦੋ ਮੁੱਖ ਰਸਤੇ ਨੇ, ਜ਼ਾਈਲਮ ਤੇ ਫਲੋਇਮ। ਜ਼ਾਈਲਮ ਸਮਝੋ ਇੱਕ ਵਨ ਵੇ ਸੜਕ ਵਾਂਗ ਹੈ, ਜੋ ਪਾਣੀ ਤੇ ਖਣਿਜਾਂ ਨੂੰ ਜੜ੍ਹਾਂ ਤੋਂ ਸਿਰਫ ਉੱਪਰ ਵੱਲ ਲੈ ਕੇ ਜਾਂਦਾ ਹੈ। ਦੂਜੇ ਪਾਸੇ ਫਲੋਇਮ ਇੱਕ ਟੂ ਵੇ ਸੜਕ ਹੈ, ਜੋ ਪੱਤਿਆਂ ਵਿੱਚ ਬਣੇ ਭੋਜਨ ਨੂੰ ਪੌਦੇ ਦੇ ਹਰ ਹਿੱਸੇ ਤੱਕ, ਭਾਵੇਂ ਉਹ ਉੱਪਰ ਹੋਵੇ ਜਾਂ ਹੇਠਾਂ, ਪਹੁੰਚਾਉਂਦਾ ਹੈ।
ਚਲੋ ਹੁਣ ਪੌਦਿਆਂ ਦੀ ਦੁਨੀਆ ਤੋਂ ਬਾਹਰ ਨਿਕਲ ਕੇ ਜਾਨਵਰਾਂ ਦੇ ਟਿਸ਼ੂਆਂ ਦੀ ਗੱਲ ਕਰੀਏ। ਆਪਾਂ ਸ਼ੁਰੂਆਤ ਕਰਾਂਗੇ ਉਹਨਾਂ ਟਿਸ਼ੂਆਂ ਤੋਂ ਜੋ ਸਰੀਰ ਨੂੰ ਢੱਕਦੇ ਨੇ ਤੇ ਆਪਸ ਵਿੱਚ ਜੋੜਦੇ ਨੇ।
ਜਾਨਵਰਾਂ ਦੇ ਸਰੀਰ 'ਚ ਨਾ ਮੋਟੇ ਤੌਰ ਤੇ ਚਾਰ ਤਰ੍ਹਾਂ ਦੀਆਂ ਟੀਮਾਂ ਕੰਮ ਕਰਦੀਆਂ ਨੇ: ਐਪੀਥੀਲੀਅਲ, ਕਨੈਕਟਿਵ, ਮਸਕੂਲਰ ਅਤੇ ਨਰਵਸ। ਚਲੋ ਇੱਕ ਇੱਕ ਕਰਕੇ ਇਹਨਾਂ ਸਾਰਿਆਂ ਨਾਲ ਜਾਣ ਪਛਾਣ ਕਰਦੇ ਹਾਂ। ਐਪੀਥੀਲੀਅਲ ਟਿਸ਼ੂ ਨੂੰ ਸਰੀਰ ਦਾ ਪੈਕਿੰਗ ਮਟੀਰੀਅਲ ਸਮਝ ਲਓ। ਇਹ ਸਾਡੀ ਚਮੜੀ ਬਣਾਉਂਦਾ ਹੈ, ਮੂੰਹ ਦੇ ਅੰਦਰ ਪਰਤ ਬਣਾਉਂਦਾ ਹੈ ਤੇ ਸਾਰੇ ਅੰਦਰੂਨੀ ਅੰਗਾਂ ਨੂੰ ਢੱਕ ਕੇ ਰੱਖਦਾ ਹੈ। ਸਾਡੀ ਚਮੜੀ ਵਿੱਚ ਤਾਂ ਇਹ ਕਈ ਪਰਤਾਂ ਵਿੱਚ ਹੁੰਦਾ ਹੈ, ਤਾਂ ਜੋ ਰੋਜ਼ਾਨਾ ਦੀ ਖਿੱਚ ਤੋਂ ਤੇ ਕਸਾਈ ਤੋਂ ਬਚਾਅ ਹੋ ਸਕੇ।
ਹੁਣ ਵਾਰੀ ਹੈ ਕਨੈਕਟਿਵ ਟਿਸ਼ੂ ਦੀ, ਜੋ ਸਾਡੇ ਸਰੀਰ ਦਾ ਗੂੰਦ ਵੀ ਹੈ ਤੇ ਢਾਂਚਾ ਵੀ। ਇਸ ਦਾ ਮੁੱਖ ਕੰਮ ਹਰ ਚੀਜ਼ ਨੂੰ ਆਪਸ ਵਿੱਚ ਜੋੜਨਾ ਤੇ ਸਹਾਰਾ ਦੇਣਾ ਹੈ। ਇਸ ਦੇ ਸੈੱਲ ਇੱਕ ਜੈਲੀ ਜਾਂ ਤਰਲ ਜਿਹੇ ਪਦਾਰਥ ਵਿੱਚ ਖੁੱਲ੍ਹੇ-ਖੁੱਲ੍ਹੇ ਪਏ ਹੁੰਦੇ ਨੇ, ਜਿਸ ਨੂੰ ਮੈਟ੍ਰਿਕਸ ਕਹਿੰਦੇ ਨੇ।
ਇਸ ਦੀਆਂ ਦੋ ਸਭ ਤੋਂ ਵਧੀਆ ਉਦਾਹਰਨਾਂ ਨੇ ਖੂਨ ਤੇ ਹੱਡੀਆਂ। ਦੇਖੋ, ਖੂਨ ਇੱਕ ਤਰਲ ਕਨੈਕਟਿਵ ਟਿਸ਼ੂ ਹੈ ਜੋ ਸਰੀਰ ਦੀ ਜੀਵਨ ਨਦੀ ਵਾਂਗ ਹੈ ਤੇ ਸਭ ਕੁਝ ਇੱਕ ਥਾਂ ਤੋਂ ਦੂਜੀ ਥਾਂ ਲੈ ਜਾਂਦਾ ਹੈ, ਜਦਕਿ ਹੱਡੀ ਇੱਕ ਠੋਸ ਕਨੈਕਟਿਵ ਟਿਸ਼ੂ ਹੈ ਜੋ ਸਰੀਰ ਦਾ ਪੂਰਾ ਸਟੀਲ ਫਰੇਮ ਤਿਆਰ ਕਰਦੀ ਹੈ।
ਇੱਥੇ ਦੋ ਖਾਸ ਜੋੜਨ ਵਾਲੇ ਹੋਰ ਵੀ ਨੇ। ਲਿਗਾਮੈਂਟ ਇੱਕ ਲਚਕੀਲੇ ਰਬੜ ਬੈਂਡ ਵਾਂਗ ਹੁੰਦੇ ਨੇ ਜੋ ਇੱਕ ਹੱਡੀ ਨੂੰ ਦੂਜੀ ਹੱਡੀ ਨਾਲ ਜੋੜਦੇ ਨੇ। ਦੂਸਰੇ ਪਾਸੇ ਟੈਂਡਨ ਇੱਕ ਮਜ਼ਬੂਤ ਰੱਸੀ ਵਾਂਗ ਹੁੰਦੇ ਨੇ ਜੋ ਮਾਸਪੇਸ਼ੀ ਨੂੰ ਹੱਡੀ ਨਾਲ ਬੰਨ੍ਹਦੇ ਨੇ, ਤਾਂ ਜੋ ਅਸੀਂ ਹਿਲਜੁਲ ਸਕੀਏ।
ਤੇ ਹੁਣ ਆਖਰੀ ਦੋ ਟੀਮਾਂ ਤੇ ਨਜ਼ਰ ਮਾਰਦੇ ਹਾਂ, ਇੱਕ ਉਹ ਜੋ ਸਾਨੂੰ ਹਿਲਾਉਂਦੀ ਹੈ ਤੇ ਦੂਜੀ ਉਹ ਜੋ ਸਾਨੂੰ ਸੋਚਣ ਤੇ ਮਹਿਸੂਸ ਕਰਨ ਵਿੱਚ ਮਦਦ ਕਰਦੀ ਹੈ।
ਸਾਡੇ ਸਰੀਰ ਵਿੱਚ ਹਰ ਛੋਟੀ ਵੱਡੀ ਹਰਕਤ ਲਈ ਮਸਕੂਲਰ ਟਿਸ਼ੂ ਹੀ ਜ਼ਿੰਮੇਵਾਰ ਹੈ। ਕੁਝ ਮਾਸਪੇਸ਼ੀਆਂ, ਜਿਵੇਂ ਸਾਡੇ ਪੇਟ ਦੀਆਂ, ਚੁੱਪਚਾਪ ਆਪਣੇ ਆਪ ਕੰਮ ਕਰਦੀਆਂ ਰਹਿੰਦੀਆਂ ਨੇ, ਪਰ ਸਾਡੇ ਦਿਲ ਦੀਆਂ ਮਾਸਪੇਸ਼ੀਆਂ ਤਾਂ ਸਭ ਤੋਂ ਖਾਸ ਨੇ। ਇਹ ਉਹ ਮੈਰਾਥਨ ਦੌੜਾਕ ਨੇ ਜੋ ਜਨਮ ਤੋਂ ਲੈ ਕੇ ਮੌਤ ਤੱਕ ਬਿਨਾਂ ਇੱਕ ਪਲ ਰੁਕੇ ਲਗਾਤਾਰ ਧੜਕਦੀਆਂ ਰਹਿੰਦੀਆਂ ਨੇ।
ਨਰਵਸ ਟਿਸ਼ੂ ਨੂੰ ਸਾਡੇ ਸਰੀਰ ਦਾ ਇੰਟਰਨੈਟ ਕਹਿ ਸਕਦੇ ਹਾਂ ਤੇ ਇਸ ਦੀ ਸਭ ਤੋਂ ਛੋਟੀ ਇਕਾਈ ਹੈ ਨਿਊਰੋਨ। ਇਸ ਨੂੰ ਇੱਕ ਦਰਖਤ ਵਾਂਗ ਸਮਝੋ। ਡੈਂਡਰਾਈਟਸ ਜੜ੍ਹਾਂ ਵਾਂਗ ਸੁਨੇਹੇ ਫੜਦੇ ਨੇ, ਸੈੱਲ ਬਾਡੀ ਤਣਾ ਹੈ ਤੇ ਐਕਸੋਨ ਇੱਕ ਲੰਬੀ ਟਾਹਣੀ ਹੈ ਜੋ ਸੁਨੇਹਾ ਅੱਗੇ ਭੇਜਦੀ ਹੈ।
ਸਾਡਾ ਦਿਮਾਗ, ਰੀੜ੍ਹ ਦੀ ਹੱਡੀ ਤੇ ਸਾਰੀਆਂ ਨਸਾਂ ਇਸੇ ਟਿਸ਼ੂ ਦੀਆਂ ਬਣੀਆਂ ਨੇ। ਜਦੋਂ ਕਿਸੇ ਦਾ ਹੱਥ ਕਿਸੇ ਗਰਮ ਚੀਜ਼ ਨੂੰ ਛੂਹ ਜਾਂਦਾ ਹੈ, ਤਾਂ ਨਿਊਰੋਨ ਇੱਕ ਬਿਜਲੀ ਝਟਕੇ ਯਾਨੀ ਨਰਵ ਇੰਪਲਸ ਰਾਹੀਂ ਦਿਮਾਗ ਨੂੰ ਖਬਰ ਦਿੰਦੇ ਨੇ ਤੇ ਹੱਥ ਤੁਰੰਤ ਪਿੱਛੇ ਹਟ ਜਾਂਦਾ ਹੈ। ਇਹ ਸਭ ਕੁਝ ਤਾਂ ਪਲਕ ਝਪਕਣ ਤੋਂ ਵੀ ਤੇਜ਼ ਹੁੰਦਾ ਹੈ।
ਤਾਂ ਚਲੋ ਫਟਾਫਟ ਇੱਕ ਵਾਰ ਸਭ ਤੇ ਨਜ਼ਰ ਮਾਰ ਲਈਏ। ਪੌਦਿਆਂ ਵਿੱਚ ਵਾਧੇ ਲਈ ਮੈਰਿਸਟਮੈਟਿਕ ਟਿਸ਼ੂ ਤੇ ਸਹਾਰੇ ਤੇ ਟਰਾਂਸਪੋਰਟ ਲਈ ਸਥਾਈ ਟਿਸ਼ੂ। ਜਾਨਵਰਾਂ ਵਿੱਚ ਐਪੀਥੀਲੀਅਲ ਰੱਖਿਆ ਕਰਦਾ ਹੈ, ਕਨੈਕਟਿਵ ਜੋੜਦਾ ਹੈ, ਮਸਕੂਲਰ ਹਿਲਾਉਂਦਾ ਹੈ ਤੇ ਨਰਵਸ ਸਾਰੇ ਸਰੀਰ ਨਾਲ ਸੰਚਾਰ ਕਰਦਾ ਹੈ। ਹਰ ਇੱਕ ਟੀਮ ਦੀ ਆਪਣੀ ਇੱਕ ਖਾਸ ਤੇ ਬਹੁਤ ਜ਼ਰੂਰੀ ਭੂਮਿਕਾ ਹੈ।
ਤਾਂ ਆਪਾਂ ਦੇਖਿਆ ਕਿ ਕਿਵੇਂ ਸੈੱਲ ਮਿਲ ਕੇ ਟਿਸ਼ੂ ਨਾਂ ਦੀਆਂ ਟੀਮਾਂ ਬਣਾਉਂਦੇ ਨੇ। ਪਰ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਅਗਲਾ ਸਵਾਲ ਇਹ ਉੱਠਦਾ ਹੈ ਕਿ ਇਹ ਵੱਖ-ਵੱਖ ਟੀਮਾਂ, ਜਿਵੇਂ ਮਾਸਪੇਸ਼ੀ, ਨਸਾਂ ਤੇ ਕਨੈਕਟਿਵ ਟਿਸ਼ੂ, ਜਦੋਂ ਮਿਲ ਕੇ ਕੰਮ ਕਰਦੀਆਂ ਨੇ ਤਾਂ ਉਹ ਦਿਲ ਜਾਂ ਦਿਮਾਗ ਵਰਗੇ ਗੁੰਝਲਦਾਰ ਅੰਗ ਕਿਵੇਂ ਬਣਾਉਂਦੀਆਂ ਨੇ? ਇਹ ਜੀਵਨ ਦੇ ਸੰਗਠਨ ਦੀ ਇੱਕ ਹੋਰ ਵੀ ਵੱਡੀ ਤੇ ਦਿਲਚਸਪ ਪਹੇਲੀ ਹੈ।